ਗੁੱਡ ਮਾਰਨਿੰਗ ਜੀ, good morning from
Home sweet home.
Hello. Let's go for ride. Okay. ਵੈਸੇ ਤੁਹਾਡੇ ਲਈ ਗੁੱਡ ਮਾਰਨਿੰਗ ਨਹੀਂ ਹੈਗੀ ਕਿਉਂਕਿ ਸ਼ਾਮ ਦੇ 5:30 ਦੇ ਕਰੀਬ ਟਾਈਮ ਹੋ ਚੁੱਕਾ ਹੈ।
ਹਾਂ।
5:20 ਹੋ ਗਏ ਨੇ। ਸੋ ਵਲੌਗ ਤਾਂ ਸਾਡੇ ਕੋਲ ਇੱਕ ਹੋਰ ਸ਼ੂਟ ਕੀਤਾ ਵੀ ਪਿਆ ਗੁਰਦੁਆਰਾ ਸਾਹਿਬ ਵਾਲਾ, ਉਹ ਆਪਾਂ ਕੱਲ ਨੂੰ ਅਪਲੋਡ ਕਰ ਦਾਂਗੇ। ਅੱਜ ਨਾ ਸਪੈਸ਼ਲ ਹੈ ਕਿਉਂਕਿ ਆਪਾਂ ਚਾਹੁੰਦੇ ਆ ਕਿ ਤੁਹਾਡੇ ਜਿਹੜੇ ਸਵਾਲ ਪੁੱਛੇ ਗਏ ਆ ਜਵਾਬ ਦਿੱਤੇ ਜਾਣ, ਹਨਾ।
ਉਹਨਾਂ ਦੇ ਜਵਾਬ ਦਿੱਤੇ ਜਾਣ।
ਨਾਲੇ ਬਾਹਰ ਚੱਲਦੇ ਆ, ਸਬਜ਼ੀਆਂ ਨੂੰ ਪਾਣੀ ਲੱਗ ਰਿਹਾ, ਉਹ ਦਿਖਾਉਂਦੇ, ਨਾਲੇ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਜੀ।
ਹਾਂਜੀ। ਹਾਂਜੀ।
ਘਰ 'ਚ ਮੋਟਰ ਹੋਣ ਦਾ ਫਾਇਦਾ ਤਾਂ ਬਹੁਤ ਹੈ ਕਿਉਂਕਿ ਪਾਣੀ ਛੇਤੀ ਲੱਗ ਜਾਂਦਾ ਤੇ ਬਾਪੂ ਹੁਣੀ ਨਾ ਪੈਪ ਲਾ ਕੇ ਇਦਾਂ ਪਾਣੀ ਲਾ ਲੈਂਦੇ ਨੇ। ਇੱਧਰ ਲੱਗ ਗਿਆ, ਹੁਣ ਉਹ ਆੜ 'ਚ ਛੱਡਤਾ ਆ ਉੱਥੋਂ ਕੁ, ਤੇ ਉਧਰੋਂ ਇੱਧਰ ਨੂੰ ਛੱਡ ਲੈਣਾ ਏ।
ਸਹੀ ਗੱਲ ਹੈ, ਜਦੋਂ ਮੈਂ ਕਹਿੰਦੀ ਹੁੰਦੀ ਨਾ ਖੁੱਲਾ ਸਮੁੰਦਰ, ਉੱਧਰ ਗਏ ਕਰਨਾਟਕਾ, ਖੁੱਲਾ ਪਾਣੀ, ਇੱਧਰ ਮੌਜਾਂ ਕਰੋ।
ਹਾਂ, ਸਹੀ ਗੱਲ ਹੈ। ਲੈ ਉਹ ਤੇ ਦੌੜ ਗਿਆ ਪਾਣੀ ਦੇਖ ਕੇ ਨਾ।
ਹਾਂ।
ਵਾਹਿਗੁਰੂ ਜੀ। ਹਾਂਜੀ, ਸਵਾਲ ਦੱਸੋ ਜੀ ਕਿਹੜਾ ਹੈ ਪਹਿਲਾਂ?
ਹਾਂਜੀ, ਪਹਿਲਾ ਸਵਾਲ ਹੈਗਾ ਆ ਜੀ, ਇਹ ਨੇ ਇੰਦਰਜੀਤ ਸਿੰਘ, ਇਹ ਪੁੱਛਦੇ ਨੇ, ਪਹਿਲਾਂ ਤਾਂ ਕਹਿੰਦੇ ਨੇ ਕੰਗ੍ਰੈਚੁਲੇਸ਼ਨ ਭਾਜੀ ਐਂਡ ਮਨਕੌਰ ਜੀ, ਬਾਈ ਜੀ ਪੰਪ ਕਿੰਨੇ ਦਾ ਮਿਲਿਆ ਦੱਸਿਓ, ਜਿਹੜਾ ਆਪਾਂ ਡਿਕੈਥਲੌਨ ਤੋਂ ਲਿਆ ਸੀ।
ਸੋ ਪੰਪ ਉਹ ਨਾ 600 ਤੋਂ 700 ਦੀ ਰੇਂਜ ਦੇ ਵਿੱਚ ਪੰਪ ਹੈ।
ਹੂੰ।
ਪਹਿਲਾਂ ਪਹਿਲਾਂ ਅਸੀਂ ਪੰਪ ਨਹੀਂ ਸੀ ਲੈਂਦੇ ਕਿਉਂਕਿ ਸਾਨੂੰ ਲੱਗਦਾ ਸੀ ਕਿ ਛੋਟੇ ਪੰਪ ਨਾਲ ਹਵਾ ਭਰ ਨਹੀਂ ਹੋਣੀ ਚੱਜ ਨਾਲ, ਹਨਾ।
ਹਾਂ।
ਪਰ ਬਹੁਤ ਜ਼ਿਆਦਾ ਕੰਫਰਟੇਬਲ ਹੈ ਤੇ ਈਜ਼ੀ ਹੈ। ਤੁਸੀਂ ਪੰਪ ਮਾਰਨ ਤੋਂ ਬਾਅਦ ਚਾਹੇ ਛੱਡ ਵੀ ਦਿਓ, ਹਵਾ ਬੈਕ ਬਾਹਰ ਨਹੀਂ ਨਿਕਲਦੀ, ਹੈ ਨਾ।
ਹੂੰ। ਹਾਂ, ਤੇ ਕੈਰੀ ਕਰਨਾ ਵੀ ਈਜ਼ੀ ਕਿਉਂਕਿ ਛੋਟਾ ਜਿਹਾ ਤਾਂ ਹੈਗਾ ਆ।
ਛੋਟਾ ਹੈ ਕਿਉਂਕਿ ਜਿਹੜੇ ਪੁਰਾਣੇ ਦੇਸੀ ਆ 100 150 ਦਾ ਪੰਪ ਆਉਂਦਾ, ਉਹਨੂੰ ਜਦੋਂ ਤੁਸੀਂ ਪੰਪ ਮਾਰਨ ਛੱਡ ਦਿੰਦੇ ਹੋ ਤਾਂ ਹਵਾ ਬਾਹਰ ਨਿਕਲਦੀ ਹੈ ਤੇ ਇਹਦੇ 'ਚ ਨਹੀਂ ਨਿਕਲਦੀ।
ਹਾਂਜੀ।
ਇਹ ਇਹਦਾ ਫਾਇਦਾ ਹੈਗਾ ਹੈ ਇੱਕ। ਸੋ ਜਿਹੜੀ ਧੁੱਪ ਹੈ ਨਾ ਕਾਫੀ ਤੇਜ਼ ਹੈ ਤੇ ਜਿਹੜੇ ਇਹ ਬੂਟੇ ਆ ਨਾ ਇਹ ਕਮਲਾ ਜਾਂਦੇ ਨੇ ਤੇ ਇਹਨਾਂ ਨੂੰ ਨਾ ਪਾਣੀ ਲਾ ਦੇਣਾ ਚਾਹੀਦਾ ਛੇਤੀ ਤੋਂ ਛੇਤੀ। ਕਦੋਂ ਪਾਣੀ ਲਾਇਆ ਸੀ ਇਹਨੂੰ?
ਇਹ ਪਰਸੋਂ ਪਾਣੀ ਲਾਇਆ ਹਲੇ।
ਪਰਸੋਂ ਲਾਇਆ ਸੀ।
ਕੱਲ ਦੀ ਤੇ ਸਵੇਰ ਦੀ ਧੁੱਪ ਪਈ ਆ, ਅੱਜ ਦੀ ਦੇਖ ਲਓ ਕੀ ਹਾਲ ਬਣ ਗਿਆ, ਸੁੱਕ ਗਿਆ ਐਨ।
ਸਹੀ ਗੱਲ ਹੈ, ਸੁੱਕ ਜਾਂਦੇ ਆ, ਦਿਲ ਆਹ ਦਰਾਰਾਂ ਪਾਟ ਜਾਂਦੀਆਂ ਐਨ, ਹਨਾ।
ਹੂੰ ਹੂੰ।
ਸੋ ਮਹਾਰਾਜ ਵੱਧ ਤੋਂ ਵੱਧ ਦਰਖਤ ਜ਼ਰੂਰ ਲਾਓ। ਤੇ ਅਗਲਾ ਪ੍ਰਸ਼ਨ ਕੀ ਹੈ ਮੰਨੇ?
ਸੋ ਅਗਲੇ ਨੇ ਬਲੈਕ ਰਾਈਡਰ, ਇਹ ਪੁੱਛਦੇ ਨੇ ਇਹ ਝੋਲੇ ਕਿੰਨੇ ਦੇ ਮੰਗਾਏ ਆ ਵੀਰ ਜੀ ਤੇ ਕਿੱਥੋਂ ਮਿਲੇ ਆ?
ਸੋ ਇਹ ਜਿਹੜੇ ਬੈਗ ਆ ਨਾ, ਇਹ ਬੈਗ ਇੱਕ ਦੀ ਕੀਮਤ 2500 ਰੁਪਈਆ ਹੈ ਤੇ ਇਹ Amazon ਤੋਂ ਆਪਾਂ ਮੰਗਵਾਏ ਸੀਗੇ ਤੇ ਇਹ ਚੇਨਈ ਦੀ ਹੈ ਨਾ ਕੰਪਨੀ, ਚੇਨਈ ਦੀ ਕੰਪਨੀ ਹੈ ਜਿਹੜੀ ਇਹ ਬੈਗ ਬਣਾਉਂਦੀ ਹੈ।
ਹਾਂਜੀ। ਚੇਨਈ ਦੀ।
ਤੁਹਾਨੂੰ ਇੱਕ ਪਾਸੇ ਆਹ ਸ਼ੋਅ ਹੋ ਜਾਣਾ ਵੀ ਇਹਨਾਂ ਦਾ ਨਾਮ ਕੀ ਹੈ ਤੇ ਕਿੰਨਾ ਪ੍ਰਾਈਸ ਹੈ, ਜਿੱਦਾਂ ਪਹਿਲਾਂ ਤੁਹਾਨੂੰ ਦੱਸ ਵੀ ਦਿੱਤਾ ਪ੍ਰਾਈਸ ਬਾਰੇ ਤਾਂ। ਤੇ ਤੁਸੀਂ ਇੱਥੋਂ ਮੰਗਵਾ ਸਕਦੇ ਆ, ਇਹ ਬਹੁਤ ਜ਼ਿਆਦਾ ਚੰਗੇ ਬੈਗ ਨੇ।
ਹਾਂਜੀ।
ਪਹਿਲਾਂ ਵੀ ਅਸੀਂ ਮੰਗਵਾਏ ਸੀਗੇ ਇਹਦੇ ਨਾਲ ਦੇ, ਹਨਾ।
ਕਾਫੀ ਟਾਈਮ ਕੱਢਿਆ ਉਹਨਾਂ ਨੇ, ਦੋ ਟੂਰ ਸਾਡੇ ਬਹੁਤ ਈਜ਼ੀਲੀ ਵਧੀਆ ਕੱਢਤੇ।
ਹਾਂ, ਤੇ ਹੁਣ ਇਹਨਾਂ ਨਾਲ ਆਪਾਂ ਟੂਰ ਕੱਢ ਲੈਣੇ ਆ।
ਹੂੰ।
ਪਨੀਰੀ ਸ਼ਹਿਰੋਂ ਲੈ ਕੇ ਆਈ ਦੀ ਸੀਗੀ ਮਿਰਚਾਂ ਦੀ, ਐਤਕੀ ਘਰੇ ਬੀਜ ਕੇ ਦੇਖੀ ਤੇ ਉਹ ਹੁਣ ਬੂਟੇ ਲਾਏ ਵਾ ਉਧਰਲੀ ਸਾਈਡ ਤੇ, ਵਧੀਆ ਹੋ ਗਏ ਪਨੀਰੀ ਦਾ, ਹਨਾ?
ਹਾਂਜੀ।
ਤੇ ਅਗਲਾ ਸਵਾਲ ਕੀ ਹੈ ਜੀ?
ਅਗਲਾ ਦੋ ਜਣਿਆਂ ਨੇ ਇੱਕੋ ਸਵਾਲ ਪੁੱਛਿਆ ਆ। ਇੱਕ ਨੇ ਗੁਰਕੀਰਤ, ਦੂਜੇ ਨੇ ਗੁਰਮਾਨ ਸਿੰਘ। ਇਹ ਪੁੱਛਦੇ ਨੇ, ਵੀਰ ਜੀ ਤੁਹਾਡਾ ਪਿੰਡ ਕਿਹੜਾ ਆ, ਤੁਸੀਂ ਕਿਹੜੀ ਜਗ੍ਹਾ ਤੋਂ?
ਸੋ ਸਾਡਾ ਪਿੰਡ ਹੈਗਾ ਜੀ ਕੁਲਥਮ ਪਿੰਡ ਹੈ। ਇਹ ਫਗਵਾੜੇ ਤੋਂ ਬੰਗਾ ਰੋਡ ਤੇ ਪੈਂਦਾ ਏ ਤੇ ਮੇਨ ਰੋਡ ਤੇ ਪਹਿਲਾਂ ਬੜਮਿਆਰਾ ਆਉਂਦਾ ਏ।
ਹਾਂਜੀ।
ਤੇ ਉਸ ਰੋਡ ਤੋਂ ਜਦੋਂ ਆਪਾਂ ਕਿਲੋਮੀਟਰ ਹਟ ਜਾਂਦੇ ਆ GT road ਤੋਂ ਨਾ, ਤਾਂ ਸਾਡਾ ਪਿੰਡ ਆ ਜਾਂਦਾ ਕੁਲਥਮ ਪਿੰਡ। ਸੋ ਨਾਲ ਨਾਲ ਤੁਹਾਨੂੰ ਸਾਈਨ ਬੋਰਡ ਵੀ ਦਿਖ ਰਿਹਾ ਹੋਣਾ ਸਾਡੇ ਪਿੰਡ ਦਾ।
ਹਾਂਜੀ।
ਕੁਲਥਮ ਪਿੰਡ ਹੈ ਜੀ ਆਪਣਾ। ਤੇ ਸਾਡੇ ਪਿੰਡ ਤੋਂ ਥੋੜਾ ਜਿਹਾ ਦੂਰ ਹੀ 13-14 ਕਿਲੋਮੀਟਰ ਤੇ ਖਟਕੜ ਕਲਾਂ ਪਿੰਡ ਪੈਂਦਾ ਏ, ਭਗਤ ਸਿੰਘ ਦਾ ਪਿੰਡ ਨਾ।
ਹਾਂਜੀ।
ਸ਼ਹੀਦ ਆਜ਼ਮ ਭਗਤ ਸਿੰਘ ਦਾ। ਹਾਂਜੀ, ਅਗਲਾ ਆਉਣ ਦਿਓ ਜੀ।
ਠੀਕ ਹੈ ਜੀ। ਅਗਲੇ ਨੇ ਸਿੱਧੂ ਕ੍ਰੀਏਸ਼ਨ, ਇਹ ਪੁੱਛਦੇ ਨੇ ਵੀਡੀਓ ਐਡੀਟਰ ਕੌਣ ਸਾ ਹੈ, ਪਲੀਜ਼ ਬਤਾਨਾ।
ਸੋ ਇਸ ਸਵਾਲ ਦਾ ਜਵਾਬ ਤਾਂ ਨਾ ਤੁਹਾਨੂੰ ਲੈਪਟਾਪ ਦੇ ਕੋਲ ਬੈਠ ਕੇ ਹੀ ਦੱਸਦੇ ਆ, ਨਾਲੇ ਥੋੜਾ ਜਿਹਾ ਤੁਹਾਨੂੰ ਸਿਖਾ ਦਿੰਦੇ ਆ ਕਿ ਕਿੰਨਾ ਕੁ ਸੌਖਾ ਆ।
ਹਾਂਜੀ।
ਜਿਹੜਾ ਸੌਫਟਵੇਅਰ ਹੈ ਨਾ, ਵੈਸੇ ਸੌਫਟਵੇਅਰ ਦਾ ਨਾਮ ਫਾਈਨਲ ਕੱਟ ਪ੍ਰੋ ਹੈ ਤੇ ਐਪਲ ਦੀ ਡਿਵਾਈਸ ਦੇ ਵਿੱਚ ਹੀ ਚੱਲਦਾ ਏ ਤੇ 25,000 ਦਾ ਇਹ ਸੌਫਟਵੇਅਰ ਹੈ।
ਹਾਂਜੀ।
ਪੇਡ ਸੌਫਟਵੇਅਰ ਹੈ। ਤੇ ਆ ਜਾਓ, ਸਿੱਧਾ ਲੈਪਟਾਪ ਤੇ ਮਿਲਦੇ ਆ। ਸੋ ਇਸ ਤਰੀਕੇ ਦੀ ਤੁਹਾਨੂੰ ਨਾ ਡਿਸਪਲੇ ਦਿਸੂਗੀ ਤੇ ਆਹ ਜਿਹੜੇ ਸਾਈਕਲ ਆਪਾਂ ਨੂੰ ਮਿਲੇ ਸੀ ਉਹ ਵਾਲਾ ਚੱਲ ਰਿਹਾ ਹੈ ਵਲੌਗ। ਤੇ ਇਹ ਤੁਹਾਨੂੰ ਇੱਥੇ ਆਹ ਪੈਰਾਮੀਟਰ ਦਿਸਣ ਲੱਗ ਪੈਂਦਾ ਆ, ਆਹ ਵਾਲਾ ਵੋਕਲ ਦਾ, ਤੇ ਤੁਸੀਂ ਆਸਾਨੀ ਨਾਲ ਕੱਟ ਲਾ ਸਕਦੇ। ਜਿੱਦਾਂ ਮੰਨ ਲਓ ਇੱਥੇ ਕੋਈ ਚੀਜ਼ ਹੈ ਨਹੀਂ, ਤੁਸੀਂ ਇਹਦੇ ਵਿੱਚ ਕੱਟ ਲਾ ਸਕਦੇ ਹੋ ਨਾ। ਤੁਸੀਂ B button ਨੂੰ ਦੱਬਣਾ ਹੈ ਤੇ ਤੁਹਾਡੇ ਆਹ ਕੈਂਚੀ ਬਣ ਜਾਣੀ ਆ। ਉਹਨਾਂ ਕਲਿੱਕ ਇਹਨੂੰ ਕੀਤਾ, ਇਹਨੂੰ ਕੀਤਾ, ਫਿਰ A button ਦੱਬੇ ਤੇ ਐਰੋ ਬਣ ਜਾਣਾ। ਇਹਨੂੰ ਐਂ ਕਰਕੇ ਡਿਲੀਟ ਬਟਨ ਦੱਬਤਾ, ਵਿੱਚੋਂ ਚੀਜ਼ ਉਹ ਉੜ ਗਈ। ਬਹੁਤ ਜ਼ਿਆਦਾ ਸਿੰਪਲ ਹੈ ਇਹਨੂੰ ਯੂਜ਼ ਕਰਨਾ। ਫਿਰ ਇੱਧਰਲੀ ਸਾਈਡ ਜਿੰਨੇ ਵੀ ਟੈਕਸਟ ਹੁੰਦੇ ਨੇ, ਕਿਸ ਤਰੀਕੇ ਨਾਲ ਲਿਖਣਾ ਹੈ, ਉਹ ਸਾਰੇ ਟੈਕਸਟ ਇੱਧਰ ਪਏ ਨੇ। ਜਿੱਦਾਂ ਕੋਈ ਕੈਂਡਲ ਹੈ ਤੇ ਇਸ ਏਰੀਆ 'ਚ ਕੈਂਡਲ ਆਉਣੀ ਸ਼ੁਰੂ ਹੋ ਜਾਣੀ ਆ, ਦੇਖ ਲਓ। ਤੇ ਇਦਾਂ ਚੀਜ਼ਾਂ ਸਿਨਮੈਟਿਕ ਆ, ਆਹ ਜਿਹੜੇ ਅੱਖਰ ਨੇ ਉਹ ਇਦਾਂ ਲਿਖਣੇ ਸਟਾਰਟ ਹੋ ਜਾਣੇ ਨੇ। ਸੋ ਬਹੁਤ ਜ਼ਿਆਦਾ ਸੌਖਾ ਹੈ ਸੌਫਟਵੇਅਰ। ਇੱਕ ਵਾਰੀ ਜਦੋਂ ਤੁਹਾਡੇ ਖਾਨੇ ਪੈ ਜਾਂਦਾ ਫੇਰ ਸੁਖਾਲਾ ਹੋ ਜਾਂਦਾ। ਤੇ YouTube ਦੇ ਕਿੰਨੇ ਸਾਈਨ ਹੈ, ਕੋਈ ਵੀ ਆ ਸਾਈਨ ਪਾਉਣਾ, ਇਹਨੂੰ ਚੱਕ ਕੇ ਸਿਰਫ ਇੱਥੇ ਰੱਖਣਾ ਹੀ ਆ ਤੇ ਆਹ ਸਾਈਨ ਤੁਹਾਡੇ ਸਾਹਮਣੇ ਆ ਜਾਣਾ YouTube ਦਾ। ਠੀਕ ਹੈ ਜੀ। ਇਸੇ ਤਰੀਕੇ ਨਾਲ ਇੱਧਰ ਥੱਲੇ ਟ੍ਰਾਂਜੈਕਸ਼ਨਾਂ ਹੁੰਦੀਆਂ ਨੇ। ਟ੍ਰਾਂਜੈਕਸ਼ਨ ਦਾ ਜਿੱਦਾਂ ਮਤਲਬ ਹੁੰਦਾ ਏ, ਜਿੱਦਾਂ ਹੁਣ ਮੰਨ ਲਓ ਕਿ ਆਹ ਵੀਡੀਓ ਨਾ, ਇਹ ਗੋਲ ਆਹ ਦੇਖੋ, ਇੱਦਾਂ ਦਿਖਣ ਲੱਗ ਪੈਣੀ ਆ। ਤੇ ਇਦਾਂ ਦੀਆਂ ਚੀਜ਼ਾਂ ਬਹੁਤ ਨੇ ਇਹਦੇ ਵਿੱਚ ਅਲੱਗ-ਅਲੱਗ ਤਰੀਕੇ ਦੀਆਂ। ਸੋ ਕਿਤੇ ਕਿਤੇ ਪਾਉਂਦਾ ਰਹਿੰਦਾ ਹੁੰਦਾ, ਜ਼ਿਆਦਾਤਰ ਮੈਂ ਸਿੰਪਲ ਹੀ ਰੱਖਦਾ ਹੁੰਦਾ ਵਲੌਗ। ਇਹ ਹੈ ਜੀ ਸੌਫਟਵੇਅਰ, ਇਸ ਸੌਫਟਵੇਅਰ ਦਾ ਨਾਮ ਹੈ ਫਾਈਨਲ ਕੱਟ ਪ੍ਰੋ। ਇਹਨੂੰ ਤੁਸੀਂ ਟਰਾਇਲ ਤੇ ਵੀ ਯੂਜ਼ ਕਰ ਸਕਦੇ ਆ ਤੇ ਇਹਨੂੰ ਖਰੀਦ ਵੀ ਸਕਦੇ ਆ। 25,000 ਦਾ ਸੌਫਟਵੇਅਰ ਆ ਜਾਂਦਾ ਤੇ ਸਿਰਫ ਇਹ ਤੁਹਾਨੂੰ ਹੈ ਨਾ ਐਪਲ ਦੇ ਲੈਪਟਾਪ ਦੇ ਵਿੱਚ ਹੀ ਮਿਲੂਗਾ, ਹੋਰ ਐਂਡਰੋਇਡ ਦੇ ਵਿੱਚ ਇਹ ਨਹੀਂ ਚੱਲਦਾ। ਆਪਾਂ ਬਾਹਰ ਚੱਲਦੇ ਆਂ ਮਨ ਕੌਰ ਦੇ ਕੋਲ ਹੀ ਤੇ ਹੋਰ ਸਵਾਲਾਂ ਦੇ ਵੀ ਜਵਾਬ ਦਿੰਨੇ ਆ ਤੁਹਾਨੂੰ। ਸਾਰੀ ਸਬਜ਼ੀ ਨੂੰ ਪਾਣੀ ਲੱਗ ਗਿਆ।
ਤੇ ਪਾਣੀ ਲੱਗਣ ਤੋਂ ਬਾਅਦ ਫਿਰ ਇਹ ਜ਼ਿਆਦਾ ਵੱਧਦੀਆਂ ਨੇ ਹੋਰ, ਹਨਾ? ਬੇਲਾਂ ਬੂਲਾਂ ਤਾਂ ਇੱਕਦਮ ਵੱਧਦੀਆਂ ਫਿਰ।
ਹਾਂਜੀ।
ਹੋਰ ਸਵਾਲ ਜੀ?
ਹੈਗਾ ਆ ਜੀ, ਇਹ ਨੇ ਜਸਵੀਰ ਕੌਰ ਰੰਧਾਵਾ, ਇਹ ਪੁੱਛਦੇ ਨੇ ਤੁਸੀਂ ਬੁਲਟ ਤੇ ਸਫ਼ਰ ਕਿਉਂ ਨਹੀਂ ਕੀਤਾ?
ਕਿਉਂ ਨਹੀਂ ਕੀਤਾ?
ਹਾਂਜੀ।
ਬੁਲਟ ਦਾ ਸਫ਼ਰ ਨਾ ਜਦੋਂ ਪਹਾੜੀ ਏਰੀਆ ਹੁੰਦਾ ਉਦੋਂ ਅਸੀਂ ਜ਼ਰੂਰ ਕਰਦੇ ਹਾਂ, ਪਰ ਜਦੋਂ ਸਿੱਧਾ ਰੋਡ ਹੁੰਦਾ ਸਾਨੂੰ ਵਧੀਆ ਲੱਗਦਾ ਸਾਈਕਲਿੰਗ ਤੇ ਸਫ਼ਰ ਕਰਨਾ, ਹਨਾ। ਚਲੋ ਐਤਕੀ ਧੁੱਪ ਕਰਕੇ ਅਸੀਂ ਕੈਂਸਲ ਕਰਤਾ ਸਫ਼ਰ, ਨਹੀਂ ਤਾਂ ਅਸੀਂ ਕਦੇ ਨਹੀਂ ਸਫ਼ਰ ਵੈਸੇ ਕੈਂਸਲ ਕਰੀਦਾ। ਤੇ ਪਹਾੜੀ ਏਰੀਏ 'ਚ ਫਿਰ ਅਸੀਂ ਬੁਲਟ ਕੱਢ ਲਈਦਾ ਹੈ। ਜਿੱਦਾਂ ਹੁਣ ਹੇਮਕੁੰਟ ਸਾਹਿਬ ਨੂੰ ਹੁਣ ਜਾਣਾ ਹੈ ਅਸੀਂ, ਤਾਂ ਅਸੀਂ ਬੁਲਟ ਤੇ ਜ਼ਰੂਰ ਜਾਵਾਂਗੇ, ਅਸੀਂ ਸਾਈਕਲ ਨਹੀਂ ਚੱਕਾਂਗੇ।
ਹਾਂਜੀ।
ਤੇ ਜਿਹੜਾ ਮੈਦਾਨੀ ਇਲਾਕਾ ਹੈ ਉਹਨੂੰ ਸਾਈਕਲ ਤੇ ਨਿਬੇੜਿਆ ਜਾਊਗਾ।
ਬਿਲਕੁਲ।
ਸੋ ਆਹ ਲੱਗੇ ਹੋਏ ਆ ਜੀ ਪਪੀਤੇ, ਇਹ 7 ਬੂਟੇ ਲਾਏ ਹੋਏ ਆ ਪਪੀਤੇ ਦੇ, ਤੇ 15 ਕੁ ਦਿਨਾਂ 'ਚ ਚੰਗਾ ਤਕੜਾ ਤਕੜਾ ਬੂਟਾ ਹੋ ਗਿਆ। ਤੇ ਇਹ ਵੀ ਘਰੇ ਤਿਆਰ ਕੀਤੇ ਸੀ ਬੂਟੇ, ਬੀ ਪਹਿਲਾਂ ਛੋਟੇ ਛੋਟੀਆਂ ਗਲਾਸੀਆਂ ਚ ਲਾ ਕੇ, ਤੇ ਹੁਣ ਦੇਖ ਲਓ ਐਡੇ ਐਡੇ ਹੋ ਗਏ ਆ। ਤੇ ਇਹਨਾਂ ਨੇ ਸਾਲ ਖੰਡ ਦਿੰਦੇ ਆ ਨਾ ਇਹ?
ਹਾਂ, 2 ਸਾਲ ਇੱਕ ਬੂਟਾ ਫਰੂਟ ਦਿੰਦਾ ਆ, ਉਦੋਂ ਬਾਅਦ ਆਪਣੇ ਆਪੇ ਡਿੱਗ ਪੈਂਦਾ, ਖਤਮ ਹੋ ਜਾਂਦਾ।
ਵੈਸੇ ਵੀ ਇਹਨਾਂ ਨੂੰ ਸਾਲ ਲੱਗ ਜਾਣਾ ਹੱਲੇ ਵੱਡੇ ਹੁੰਦਿਆਂ ਨੂੰ, ਇੱਥੇ ਕੰਧ ਕੁ ਤੱਕ ਹੀ ਇਹਨਾਂ ਨੇ ਜਾਣਾ ਏ ਬਸ, ਤੇ ਫਿਰ ਫਰੂਟ ਦੇਣ ਲੱਗ ਪੈਣਾ। ਕਿਹੜਾ ਸਵਾਲ ਹੈ ਜੀ ਅਗਲਾ?
ਅਗਲੇ ਨੇ $2, ਇਹ ਪੁੱਛਦੇ ਨੇ ਭਾਜੀ ਕਿ ਇਸ ਵਾਰ ਡਰੋਨ ਸ਼ੂਟ ਆਉਣਗੇ?
ਬਾਈ ਪਹਿਲੀ ਗੱਲ ਤਾਂ ਸਾਡੇ ਕੋਲ ਹੈ ਹੀ ਨਹੀਂ ਹੈ ਨਾ, ਡਰੋਨ ਬਹੁਤ ਕੋਸਟਲੀ ਆਉਂਦਾ ਹੈ ਨਾ, 70-80 ਹਜ਼ਾਰ ਤੋਂ ਉੱਤੇ ਹੁੰਦਾ। ਦਿਲ ਤਾਂ ਬਹੁਤ ਕਰਦਾ, ਪਰ ਸਾਨੂੰ ਹੱਲੇ ਇੰਨੀ ਇਨਕਮ ਨਹੀਂ ਹੋ ਰਹੀ YouTube ਤੋਂ। ਜਦੋਂ ਸਾਨੂੰ ਜ਼ਿਆਦਾ ਇਨਕਮ ਹੋਣ ਲੱਗ ਪਊਗੀ ਫਿਰ ਅਸੀਂ ਡਰੋਨ ਸ਼ੂਟ ਬੰਦਾ ਫਿਰ ਲੈ ਹੀ ਲੈਂਦਾ ਜਦੋਂ ਚੀਜ਼ ਖਰੀਦ ਲੈਂਦਾ ਹੈ ਨਾ।
ਹਾਂ।
ਹੱਲੇ ਪੈਸੇ ਹੈ ਨਹੀਂ ਭਰਾ, ਜੇਬ ਇਜਾਜ਼ਤ ਨਹੀਂ ਦੇ ਰਹੀ। ਸੋ ਆਉਣ ਦਿਓ ਜੀ ਅਮਿਤਾਭ ਬੱਚਨ ਜੀ, ਹੋਰ ਸਵਾਲ।
ਅੱਛਾ ਜੀ। ਸੋ ਅਗਲੇ ਨੇ ਨਰਡੀ ਪੰਜਾਬੀ, ਇਹ ਪੁੱਛਦੇ ਨੇ ਬਾਈ ਜੀ ਇੰਨੀ ਕਲੀਅਰ ਆਡੀਓ ਕਿੱਦਾਂ ਆਉਂਦੀ ਹੈ, ਆਈਫੋਨ ਯੂਜ਼ ਕਰਦੇ ਆ ਵਲੌਗ ਲਈ?
ਹਾਂ, ਵਲੌਗ ਲਈ ਤਾਂ ਬਾਈ ਆਈਫੋਨ ਹੀ ਯੂਜ਼ ਕਰਦੇ ਆ 15, ਪਰ ਆਪਣੇ ਕੋਲ ਨਾ ਰੋਡ ਦੇ ਮਾਈਕ ਹੈ, ਜਿੱਦਾਂ ਆਹ ਰਿਸੀਵਰ ਹੋ ਗਿਆ, ਇੱਕ ਮਾਈਕ ਆਹ ਆ ਤੇ ਇੱਕ ਮਾਈਕ ਮਨ ਕੌਰ ਦੇ ਕੋਲ ਹੁੰਦਾ ਨਾ। ਤੇ ਇਹ Amazon ਤੋਂ ਮਾਈਕ ਮੰਗਵਾਏ ਉਹਨੇ, 30,000 ਦੇ ਮਾਈਕ ਇਹ ਆਉਂਦੇ ਨੇ, ਤੇ ਇਹਦੇ ਕਰਕੇ ਹੀ ਆਡੀਓ ਸਾਫ਼ ਆਉਂਦੀ ਹੈ।
ਹਾਂਜੀ।
ਕਿਉਂਕਿ ਜੇ ਤੁਸੀਂ ਇਕੱਲੇ ਫੋਨ ਨਾਲ ਟਰਾਈ ਕਰਦੇ ਆ ਤਾਂ ਜਦੋਂ ਤੁਸੀਂ ਬਾਈਕ ਚਲਾਉਂਦੇ ਆ, ਇੰਜਣ ਦੀ ਆਵਾਜ਼ ਤੇ ਜਿਹੜੀ ਹਵਾ ਹੁੰਦੀ ਹੈ ਉਹਦੀ ਜਿਹੜੀ ਵੌਇਸ ਉਹ ਵਿੱਚ ਆਉਂਦੀ ਹੈ। ਪਰ ਜਿਹੜੇ ਮਾਈਕ ਹੈ ਇਹਨਾਂ ਦੇ ਇੱਕ ਉੱਪਰ ਆਹ ਰੂੰ ਜਿਹਾ ਲੱਗਾ ਕਰਕੇ ਇਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਕਲੀਅਰ ਆਉਂਦੀ ਹੈ। ਸੋ ਆਵਾਜ਼ ਸਾਫ਼ ਆਉਣ ਦਾ ਕਾਰਨ ਰੋਡ ਦੇ ਮਾਈਕ ਨੇ।
ਇਹੀ ਨੇ। ਤੁਸੀਂ ਦੇਖਿਆ ਹੋਣਾ ਸਾਡੇ ਪਹਿਲੇ ਸਫ਼ਰ ਦੇ ਵਿੱਚ ਸਾਡੀ ਜਿਹੜੀ ਆਵਾਜ਼ ਆ ਕਾਫੀ ਖਰਾਬ ਆਉਂਦੀ, ਫਟ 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 ਬਹੁਤ ਆਉਂਦੀ ਹੁੰਦੀ ਸੀ। ਉਸ ਟਾਈਮ ਸਾਡੇ ਕੋਲ ਇਹ ਨਹੀਂ ਸੀਗੇ।
ਹਾਂ, ਹੌਲੀ ਹੌਲੀ ਬੰਦਾ ਕੀ ਕਹਿੰਦੇ ਹੁੰਦੇ ਅਪਡੇਟ।
ਅਪਡੇਟ ਹੁੰਦਾ, ਗਾਂਹ ਤੇ ਗਾਂਹ ਵੱਧਦਾ ਆ।
ਹਾਂ, ਆ ਜਾਓ ਜੀ, ਘਰਦਿਆਂ ਦੇ ਕੋਲ ਬਹਿੰਦੇ ਆ। ਬਾਕੀ ਸਵਾਲਾਂ ਦੇ ਜਵਾਬ ਦੇਣ ਤੋਂ ਪਹਿਲਾਂ ਹਨਾ ਤੁਹਾਨੂੰ ਸੰਦੂਕ ਦਿਖਾਉਣੇ ਆ। ਸੰਦੂਕ ਤਿਆਰ ਕਰਾਇਆ 70-80 ਹਜ਼ਾਰ ਦਾ, ਕਿਉਂਕਿ ਸੰਦੂਕ ਵੀ ਅੱਜ ਕੱਲ ਮਹਿੰਗੇ ਬਹੁਤ ਹੋ ਗਏ ਆ ਨਾ।
ਹਾਂਜੀ। ਹਾਂ।
ਤੇ ਸਾਡੇ ਗਵਾਂਢੀਆਂ ਨੇ ਕਰਵਾਇਆ ਤੇ ਹੁਣੇ ਆਇਆ ਹੀ ਆ, ਹਲੇ ਮਲੇਰਕੋਟਲਿਓਂ ਤਿਆਰ ਕਰਾਇਆ। ਆ ਜਾਓ ਤੁਹਾਨੂੰ ਪਹਿਲਾਂ ਸੰਦੂਕ ਦਿਖਾਉਣੇ ਆ। ਪਹੁੰਚ ਗਿਆ ਸੰਦੂਕ, ਕਿਆ ਬਾਤ ਹੈ।
ਲੈ ਤਾਂ ਸੰਦੂਕ ਤਿਆਰ ਹੋ ਕੇ ਆ ਗਿਆ, ਕਿਆ ਬਾਤ ਹੈ। ਤੇ PU ਦੀ ਪਾਲਿਸ਼ ਕੀਤੀ ਹੋਈ ਤੇ ਹਨਾ।
ਹਾਂ, ਤੇ ਦਿਸਦੀ ਵੀ ਆ।
ਹਾਂ, ਮਲੇਰਕੋਟਲੇ ਤਿਆਰ ਹੋ ਕੇ ਆਇਆ ਤੇ ਆ ਪਿੱਤਲ ਦੇ ਫੁੱਲ ਕੱਲੇ ਕੱਲੇ ਲਾਇਓ ਆ।
ਆ ਮੋਰਨੀਆਂ।
ਤੇ ਉਹ ਕਿੰਨਾ ਸੋਹਣਾ ਹੈ। ਤੇ ਆ ਮੋਰਨੀ ਤਾਂ ਦੇਖੋ, ਇਹ ਜਦੋਂ ਨਾ ਅਸੀਂ ਟੂਰ ਤੇ ਜਾਣ ਤੋਂ ਪਹਿਲਾਂ ਇਹਨੂੰ ਛੱਡ ਕੇ ਆਏ ਸੀ ਮਲੇਰਕੋਟਲੇ ਹਨਾ, ਖਾਸ ਕਿਉਂਕਿ ਉੱਥੇ ਬਹੁਤ ਸੋਹਣੇ ਸੰਦੂਕ ਬਣਾਉਂਦੇ ਨੇ, ਜਿੱਦਾਂ ਪਿੱਤਲ ਦਾ ਕੰਮ ਬਹੁਤ ਸੋਹਣਾ ਕਰਦੇ ਆ। ਤੇ ਦੱਸਿਓ ਇੱਕ ਵਾਰੀ ਜ਼ਰੂਰ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਸੰਦੂਕ। ਇਹ ਪੁਰਾਣਾ ਸੰਦੂਕ ਸੀਗਾ ਇੱਥੇ ਪਹਿਲਾਂ, ਤੇ ਇਹਨੂੰ ਫੇਰ ਆਪਾਂ ਲੋਡ ਕਰਕੇ ਮਲੇਰਕੋਟਲੇ ਛੱਡਿਆ।
ਉੱਥੇ ਸਾਰਾ ਪੂਰਾ ਕੰਮ ਹੋਇਆ ਇਹਦਾ।
ਪੂਰਾ ਕੰਮ ਇਹਦਾ ਹੋਇਆ। ਇੱਕ ਇਹ ਬਣਾਇਆ ਸੰਦੂਕ।
ਆਹ ਦੇ, ਇਹ ਆ ਬਾਕਸ ਵੀ ਬਣਾਏ ਨਾਲੇ ਤੇ ਖੁੱਲਣ ਲਈ।
ਬਾਕਸ ਖੋਲਦੇ ਆ, ਸਹੀ ਆ। ਆਹ ਮੱਛੀਆਂ ਜਿਹੀਆਂ ਲਾਈਆਂ ਨਾ, ਮੰਨੇ ਬਹੁਤ ਸੋਹਣਾ ਬਣਾਇਆ ਆ।
ਹਾਂ, ਚਰਖਾ ਵੀ ਦਿਖਾਉਣੇ ਆ, ਚਰਖਾ ਵੀ ਰੈਡੀ ਕਰਵਾਇਆ।
ਹਾਂ, ਸਾਡੀ ਮਾਤਾ ਨੂੰ ਸ਼ੌਂਕ ਬਹੁਤ ਆ ਨਾ।
ਨਹੀਂ, ਚੀਜ਼ਾਂ ਹੁਣ ਨਾ ਮੁੜ ਮੁੜ ਆ ਰਹੀਆਂ ਆ। ਇਹ ਪਹਿਲਾ ਸਮਾਂ ਸੀ ਜਦੋਂ ਸੰਦੂਕ ਰੱਖਦੇ ਸੀ।
ਬਹੁਤ ਲੋਕਾਂ ਨੇ ਘਰੋਂ ਚੱਕ ਚੱਕ ਕੇ ਵੇਚਤੇ, ਪਰ ਜਦੋਂ ਅਸੀਂ ਹੁਣ ਨਾ ਇਹ ਤਿਆਰ ਕਰਾਇਆ ਤਾਂ ਇਹ 70-80 ਹਜ਼ਾਰ ਚ ਤਿਆਰ ਹੀ ਹੋਇਆ ਇਕੱਲਾ ਹਨਾ।
ਹਾਂ, ਸਹੀ ਗੱਲ ਹੈ।
ਸੋ ਤੁਸੀਂ ਆਪੇ ਹੀ ਦੇਖ ਸਕਦੇ ਹੋ ਕਿ ਪੁਰਾਣੀ ਚੀਜ਼ ਦੀ ਕਿੰਨੀ ਵੈਲਿਊ ਵੱਧ ਗਈ ਆ ਹੁਣ। ਕਿਆ ਬਾਤ ਹੈ ਜੀ। ਚਲਿਏ ਬਾਹਰ, ਚਰਖਾ ਦਿਖਾ ਕੇ ਲਿਆਉਂਦੇ ਆ।
ਆ ਜਾਓ, ਚਰਖਾ ਦਿਖਾਈਏ।
ਛੋਟੇ ਹਾਥੀ 'ਚ ਛੱਡ ਚੱਲੇ ਆ ਇਹ ਮਲੇਰਕੋਟਲੇ ਵਾਲੇ, ਤੇ ਇੱਕ ਰਹਿ ਗਿਆ।
ਹਾਂ,
ਕਿਹੜੀ ਚੀਜ਼ ਰਹਿ ਗਈ?
ਚਰਖਾ।
ਚਰਖਾ ਰਹਿ ਗਿਆ, ਉਹ ਦਿਖਾਉਣੇ ਆ। ਦੇਖ ਲਓ, ਆਹ ਚੀਜ਼ਾਂ ਕਿਤੇ ਮਿਲਦੀਆਂ ਹੈ?
ਨਾ।
ਇਹ ਦੇਖਣ ਨੂੰ ਮਿਲਦੀਆਂ ਕਿ ਨਹੀਂ?
ਨਾ,
ਕਦੇ ਵੀ ਨਹੀਂ ਮਿਲਦੀਆਂ। ਉਹ ਕਹਿੰਦੇ ਸੀ ਤੱਕਲਾ ਤੁੱਕਲਾ ਐਨ ਪਾ ਕੇ ਦੇਵਾਂਗੇ ਹਨਾ, ਜਾ ਕੇ ਚਾਹੇ ਕੱਤਣਾ ਸ਼ੁਰੂ ਕਰ ਦੇ ਕੋਈ ਮਨ ਕਰੇ ਹਨਾ।
ਬਿਲਕੁਲ। ਮੈਂ ਬਹੁਤ ਸੋਹਣਾ ਬਣਾਇਆ ਵੀ।
ਹਾਂ ਸਹੀ ਗੱਲ ਹੈ, ਇਹਦੇ ਵੀ ਕੋਕੇ ਕੂਕੇ ਲਾ ਕੇ ਐਨ ਵਧੀਆ ਬਣਾ ਕੇ ਦਿੱਤਾ ਆ।
ਆਹ ਤੇ ਮੱਛੀਆਂ ਮੱਛੀਆਂ ਲਾਈਆਂ ਬਣਾ ਕੇ ਆਹ ਦੇ।
ਸਹੀ ਹੈ। ਚਲਿਏ ਜੀ ਫਿਰ ਆਪਾਂ ਆਪਣੇ ਜਵਾਬ ਦਈਏ ਪ੍ਰਸ਼ਨ ਉੱਤਰਾਂ ਦੇ।
ਹੋਰ ਚਲੋ।
ਸੋ ਥੱਕ ਗਏ ਸੰਦੂਕ ਨੂੰ ਅੰਦਰ ਲੈ ਜਾਂਦੇ ਲੈ ਜਾਂਦੇ, ਬਹੁਤ ਜ਼ਿਆਦਾ ਹੈਵੀ ਸੀਗਾ।
ਹਾਂ,
ਵਾਹਿਗੁਰੂ ਜੀ। ਆ ਜਾਓ ਜੀ, ਆਪਣੇ ਜਿਹੜੇ ਸਵਾਲ ਰਹਿੰਦੇ ਨੇ ਉਹ ਆਪਾਂ ਸਵਾਲ ਜਵਾਬ ਪੂਰੇ ਕਰ ਲਈਏ। ਹਾਂਜੀ, ਕਿਹੜਾ ਹੈ ਜੀ?
ਇਹ ਨੇ ਮਨਪ੍ਰੀਤ ਸਿੰਘ ਧੀਮਾਨ, ਇਹ ਪੁੱਛਦੇ ਨੇ ਕਿ ਤੁਸੀਂ ਹੇਮਕੁੰਟ ਸਾਹਿਬ ਜਾਣਾ?
ਹਾਂਜੀ ਜ਼ਰੂਰ ਜਾਣਾ ਜੀ ਹੇਮਕੁੰਟ ਸਾਹਿਬ। ਅਸੀਂ ਸ਼ਾਇਦ 3-4 ਦਿਨਾਂ ਦੇ ਵਿੱਚ ਵਿੱਚ ਨਿਕਲ ਜਾਈਏ, 20 ਤਰੀਕ ਤੋਂ ਪਹਿਲਾਂ ਪਹਿਲਾਂ ਸ਼ਾਇਦ ਨਿਕਲ ਜਾਈਏ ਨਾ।
ਬਿਲਕੁਲ।
ਹਾਂਜੀ, ਤੇ ਅਗਲਾ ਸਵਾਲ ਜੀ।
ਅਗਲਾ ਹੈਗਾ ਜੀ ਜਗਤਾਰ ਸਿੰਘ, ਇਹ ਕਹਿੰਦੇ ਨੇ ਪੈਸੇ ਦੇ ਚੱਕਰਾਂ 'ਚ ਬਿਮਾਰ ਨਾ ਹੋ ਜਿਓ, ਸਰਦੀਆਂ 'ਚ ਜਾਣਾ ਚਾਹੀਦਾ ਸੀ ਤੁਹਾਨੂੰ।
ਸੋ ਬਾਈ ਨੇ ਇਹ ਕਿਹਾ ਕਿ ਸਿਆਲਾਂ 'ਚ ਨਹੀਂ ਨਿਕਲੇ ਹਨਾ।
ਹਾਂਜੀ।
ਬਾਈ ਯਾਰ ਮਜਬੂਰੀ ਹੋ ਸਕਦੀ ਕਿਸੇ ਬੰਦੇ ਦੀ ਹਨਾ। ਮਨ ਕੌਰ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਤੇ ਸਾਨੂੰ ਉਸ ਟਾਈਮ ਬਲੌਗ ਨਹੀਂ ਸੀ ਦੀਦੇ ਹਨਾ।
ਨਾ,
ਅਸੀਂ 5-6 ਮਹੀਨੇ ਨਹੀਂ ਆਏ ਕਿਉਂਕਿ ਮਨ ਨਹੀਂ ਆਉਣਾ ਚਾਹੁੰਦੀ ਸੀਗੀ ਹਨਾ, ਕਿਉਂਕਿ ਜਿਹਦਾ ਪੇ ਮੁੱਕਿਆ ਹੋਵੇ ਨਾ ਉਹ ਜਾਣਦਾ ਹੁੰਦਾ, ਉਹਨੂੰ ਬਲੌਗ ਨਹੀਂ ਸੁੱਝਦੇ ਹੁੰਦੇ।
ਹਾਂ, ਉਹਨੂੰ ਵਲੌਗ ਨਹੀਂ ਸੋਚਦੇ, ਸਹੀ ਗੱਲ ਹੈ।
ਸੋ ਗਰਮੀਆਂ 'ਚ ਤਾਂ ਸ਼ੁਰੂ ਕੀਤਾ ਸੀ ਕਿਉਂਕਿ ਸਾਨੂੰ ਗੈਪ ਬਹੁਤ ਪੈ ਗਿਆ ਸੀ। ਜੇ 7-8 ਮਹੀਨੇ ਆਪਾਂ ਟਪਾ ਲੈਂਦੇ ਹਾਂ ਤਾਂ ਚੈਨਲ ਬੰਦ ਹੋ ਜਾਂਦਾ ਏ, ਇਸ ਲਈ ਸਫ਼ਰ ਸ਼ੁਰੂ ਕੀਤਾ ਸੀਗਾ।
ਹਾਂਜੀ।
ਠੀਕ ਹੈ, ਪਤਾ ਹੋਣ ਦੇ ਬਾਵਜੂਦ ਵੀ ਅਸੀਂ ਗਰਮੀ 'ਚ ਗਏ ਹਾਂ ਵੀ ਚਲੋ ਅਸੀਂ ਕੱਢ ਲਾਂਗੇ, ਜਦੋਂ ਬਿਮਾਰ ਹੀ ਹੋ ਗਏ ਫੇਰ ਐਂਡ ਕੀਤਾ ਏ।
ਹਾਂ, ਨਹੀਂ ਬਸ ਜੀ।
ਸੋ ਹੋਰ ਕੋਈ ਕਮੈਂਟ ਹੈਗਾ ਕਿ ਨਹੀਂ? ਇੰਨਾ ਹੀ ਆ। ਆ ਜਾ ਕੋਠੇ ਚੱਲਦੇ ਆ, ਕੋਠੇ ਜਾ ਕੇ ਨਾਲੇ ਠੰਡੀ ਹਵਾ ਲੈਂਦੇ, ਨਾਲੇ ਵਲੌਗ the and ਕਰਦੇ ਆ।
ਹਾਂਜੀ ਜੀ, ਚਲੋ ਆ ਜਾਓ।
ਸੋ ਅੱਜ ਨਾ ਹੁਮਸ ਬਹੁਤ ਜ਼ਿਆਦਾ ਏ, ਹਿਊਮਿਡਿਟੀ ਜ਼ਿਆਦਾ ਏ ਅੱਜ। ਧੁੱਪ ਵੀ ਵੈਸੇ ਦੁਪਹਿਰੇ ਬਹੁਤ ਜ਼ਿਆਦਾ ਸੀ ਨਾ।
ਲੱਗਦਾ ਹਨੇਰੀ ਚੱਲੂਗੀ।
ਹਾਂ, ਤੇ ਆਹ ਦੇਖ ਲਓ ਮਾਰਾ, ਹਲਦੀ ਪਾਈਓ ਆਪਾਂ ਉੱਪਰ, ਤੇ ਸਾਨੂੰ 4 ਕੁ ਸਾਲ ਹੋ ਗਏ ਹੁਣ ਅਸੀਂ ਹਲਦੀ ਘਰ ਦੀ ਪਿਆਈ ਦੀ ਆ। ਐਤਕੀ ਫੇਰ ਲਾਈ ਓ ਆ, ਹਨਾ?
ਕਿਉਂਕਿ ਜਿਹੜੀ ਆਪਾਂ ਸ਼ਹਿਰੋਂ ਲੈ ਕੇ ਆਈ ਦੀ, ਉਹ ਚ ਮਿਲਾਵਟ ਹੁੰਦੀ ਹੁੰਦੀ ਆ, ਜੋ ਮਰਜ਼ੀ
ਕਰੇ ਦਿੰਦੇ ਆ। ਤੇ ਇਹ ਇਦਾਂ ਹੀ ਪਈ ਰਹਿੰਦੀ ਹੈ ਤੇ ਮੀਂਹ ਨਾਲ ਤੇ ਧੁੱਪ ਨਾਲ ਸੁੱਕਦੀ ਰਹਿੰਦੀ, ਮੀਂਹ ਨਾਲ ਧੋ ਹੁੰਦੀ ਰਹਿੰਦੀ ਹੈ।
ਕਈ ਏਰੀਆ 'ਚ ਇਹਨੂੰ ਉਬਾਲ ਕੇ ਰੱਖ ਲੈਂਦੇ ਆ, ਫੇਰ ਫਿਆਉਂਦੇ ਆ ਸੁਕਾ ਕੇ, ਪਰ ਉਹਦੇ ਵਿੱਚ ਸੁੰਡੀ ਲੱਗ ਜਾਂਦੀ ਆ। ਉਹ ਸਹੀ ਨਹੀਂ, ਇਹ ਤਰੀਕਾ ਸਹੀ ਰਹਿੰਦਾ ਆ।
ਸਹੀ ਹੈ ਜੀ, ਤੁਹਾਨੂੰ ਜ਼ਿਆਦਾ ਪਤਾ ਮਹਾਰਾਜ।
ਇਦਾਂ ਹੀ ਆ।
ਠੀਕ ਹੈ ਜੀ, ਬਾਕੀ ਹੋਪ ਸੋ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਕਿਸੇ ਦੇ ਹੋਰ ਸਵਾਲ ਹੈਗੇ ਨੇ ਜਾਂ ਰਹਿ ਗਏ ਨੇ ਜਿਨ੍ਹਾਂ ਦੇ, ਉਹਨਾਂ ਲਈ ਸੌਰੀ ਆ। ਜਿਨ੍ਹਾਂ ਦੇ ਸਵਾਲ ਹੋਰ ਨੇ, ਉਹ ਇਸ ਵੀਡੀਓ ਦੇ ਥੱਲੇ ਕਰ ਸਕਦੇ ਆ। ਕਦੇ ਟਾਈਮ ਲੱਗਾ ਤਾਂ ਜ਼ਰੂਰ ਬਣਾਵਾਂਗੇ ਕੁਐਸਚਨ ਆਨਸਰ ਦਾ ਵਲੌਗ।
ਹਾਂਜੀ, ਜਦ ਤੱਕ ਆਪਾਂ ਨਹੀਂ ਜਾਂਦੇ, 2, 3, 4 ਦਿਨ ਘਰ ਦੇ ਨੈਚੁਰਲ ਵਲੌਗ ਇਦਾਂ ਹੀ ਆਉਣਗੇ।
ਹਾਂ, ਸੋ ਠੀਕ ਹੈ ਜੀ, ਹੋਪ ਸੋ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਰੋਡ ਤੇ ਨਵੇਂ ਬੰਦਿਆਂ ਨਾਲ। ਸੋ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜੀ ਕੱਲ੍ਹ ਨੂੰ। ਜਦ ਤੱਕ ਲਈ ਰੱਬ ਰਾਖਾ, good night, bye bye, morning ਮਿਲਦੇ ਹਾਂ।
Expand yourself. Take yourself out your comfort zone. If you stay in your comfort zone, that's where you will fail. Success is not a comfortable procedure. So you got to get comfortable being uncomfortable if you ever want to be successful.